ਬਾਈ ਵੀਰੇ ਇਹਨਾਂ ਨਾ ਧੋਤਾ ਵੀ ਨਹੀਂ ਹੋਇਆ ਟਰੈਕਟਰ, ਧੋਤਾ ਵੀ ਨਹੀਂ, ਜਿੱਦਾਂ ਅੰਦਰ ਖੜਾ ਸੀ ਨਾ ਉਦਾਂ ਹੀ ਆ। ਦੇਖ ਲੈ, ਕੋਈ ਹੈਗਾ ਟਾਇਰਾਂ ਤੇ ਮਾਰਿਆ ਹੋਇਆ ਡੀਜ਼ਲ, ਜਿਵੇਂ ਆਮ ਲਿਸ਼ਕਾਏ ਖੜੇ ਹੁੰਦੇ ਨੇ, ਮਾਰੀ ਹੋਈ ਆ ਕੋਈ ਵੈਕਸ ਪੋਲ ਦੀ ਸੀਸੀ? ਆ ਜਿੰਨਾ ਹੁਸਨ ਆ ਨਾ ਇਹ ਓਰੀਜਨਲ ਆ ਬਾਈ। ਆ ਦਿਖਾ ਸਟਿੱਕਰ, ਦਿਖਾ ਦੇ ਕਰਾਂ, ਇਧਰਲੇ ਪਾਸੇ ਵੀ ਆ ਜਾ, ਕਰਵਾਈ ਚੈੱਕ ਅੰਦਰੋਂ ਦੇਖ, ਹਾਂ ਕਰਵਾ ਕਰਾਂ ਚੈੱਕ, ਕਰਵਾ ਕਰਾਂ ਚੈੱਕ, ਤੇ ਆਹ ਕਰਵਾ ਕਰਾਂ ਚੈੱਕ। ਆਹ ਤਾਂ ਕੱਪੜਾ ਜਿਹਾ ਹੁੰਦਾ ਦੇਖ, ਉਹ ਵੀ ਹਲੇ ਉਮੀਦ ਤੱਕ ਖੜਾ, ਦਿਖਾ ਕਰਾਂ ਵੀ ਜਮਾਂ ਹੀ ਨਵਾਂ ਟਰੈਕਟਰ ਹੈ। ਉਰੇ ਹੀ ਵੀਰੇ, ਇੱਧਰ ਦੀ ਭੱਠੀ ਵੀ ਚੈੱਕ ਕਰਵਾ ਦਿਓ। ਆਹ ਦੇਖ, ਆਹ ਦੇਖ, ਆਹ ਡਿਸਟ੍ਰੀਬਿਊਟਰਾਂ ਦੇ ਉੱਪਰ ਵੀ ਹਲੇ ਤੱਕ ਉਦਾਂ ਹੀ ਜਿਹੜਾ ਲੱਗ ਕੇ ਆਉਂਦਾ ਹੁੰਦਾ ਸਟਿੱਕਰ। ਹੁੱਕ ਚੈੱਕ ਕਰਵਾ, ਆਹ ਦਿਖਾ ਲੈ। ਦੇਖ ਸਟਿੱਕਰ ਕੱਲੇ ਕੱਲੇ ਲੱਗੇ ਹੋਏ, 6 ਸਾਲ ਦੀ ਵਾਰੰਟੀ ਹੈ। ਆਹ ਡਰਾਈਵਰ ਚੈੱਕ ਕਰਵਾ ਦੇ, ਯਾਨੀ ਕਿ ਕੋਈ ਤੱਥ ਨਹੀਂ ਯਾਰ ਟਰੈਕਟਰ ਦੇ ਵਿੱਚ। ਇਧਰਲੇ ਪਾਸੇ ਵੀ ਆ ਜਾ ਹੁਣ। 860 ਘੰਟੇ ਜੇ ਚੱਲਿਆ ਤਾਂ ਵਾਕਈ ਚੱਲਿਆ ਹੋਇਆ ਹੈ। ਕੱਲਾ ਕੱਲਾ ਸਟਿੱਕਰ, ਕੱਲਾ ਕੱਲਾ ਮਾਰਕਾ ਕੰਪਨੀ ਦਾ ਹਲੇ ਤੱਕ ਉਸੇ ਤਰ੍ਹਾਂ ਖੜਾ। ਲੈ ਮਿੱਤਰੋ, ਅੱਜ ਨਾ ਆਪਾਂ ਪਿੰਡ ਆਕਲੀਆ ਕਲਾਂ ਦੇ ਵਿੱਚ ਪਹੁੰਚ ਗਏ। ਇਹ ਆਕਲੀਆ ਕਲਾਂ ਬਹੁਤ ਸੱਜਣ ਜਾਣਦੇ ਹੋਣਗੇ ਵੀ ਬਠਿੰਡੇ ਜ਼ਿਲ੍ਹੇ ਦਾ ਬਿਲਕੁਲ ਲਾਸਟ ਪਿੰਡ ਹੈ। ਅੱਜ ਜਿਹੜੇ ਸੱਜਣਾਂ ਦੇ ਘਰੇ ਪਹੁੰਚੇ ਆ ਨਾ, ਜੇ ਆਪਾਂ ਗੱਲ ਕਰ ਲਈਏ, ਇਹਨਾਂ ਦਾ ਘਰ ਤਾਂ ਪੈ ਜਾਂਦਾ ਬਠਿੰਡੇ ਜ਼ਿਲ੍ਹੇ ਦੇ ਵਿੱਚ, ਪਰ ਜਿਹੜੀ ਇਹਨਾਂ ਦੀ ਖੇਤੀਬਾੜੀ ਹੈ, ਇਹਨਾਂ ਦਾ ਵਾਹਣ ਹੈ, ਉਹ ਪੈ ਜਾਂਦਾ ਡਿਸਟ੍ਰਿਕਟ ਫਰੀਦਕੋਟ ਦੇ ਵਿੱਚ, ਯਾਨੀ ਕਿ ਬਿਲਕੁਲ ਬਾਰਡਰ ਤੇ ਪਿੰਡ ਹੈ। ਕਿਹੜੇ ਸੱਜਣ ਦੇ ਘਰੇ ਪਹੁੰਚੇ ਆ, ਉਹਦੇ ਲਵੇ ਕਿਹੜੀ ਚੀਜ਼ ਵਿਕਾਊ ਆ, ਮੈਂ ਇੰਨਾ ਕੁ ਤੁਹਾਨੂੰ ਥੋੜਾ ਜਿਹਾ ਦੱਸ ਦਿੰਨਾ ਵੀ ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ ਮੈਨੂੰ ਵੀ ਬਾਈ ਯਾਰ ਕੋਈ ਤਸੱਲੀ ਵਾਲੀ ਚੀਜ਼ ਦਵਾਓ, ਚਾਹੇ ਟਰੈਕਟਰ ਹੋਵੇ ਚਾਹੇ ਗੱਡੀ ਹੋਵੇ। ਅੱਜ ਫਿਰ ਪੂਰਾ ਤਸੱਲੀ ਵਾਲੀ ਚੀਜ਼ ਹੈ, 101% ਕਹਿ ਸਕਦਾ ਮੈਂ। ਤੇ ਸੱਜਣ ਵੀ ਬੜਾ ਇਮਾਨਦਾਰ ਹੈ ਯਾਰ, ਪੂਰਾ ਬੰਦਾ ਘੈਂਟ ਆ, ਰੂਹ ਖੁਸ਼ ਹੋ ਗਈ ਬਾਈ ਨੂੰ ਮਿਲ ਕੇ। ਪਰ ਜਿਹੜੇ ਸੱਜਣ ਵੀਡੀਓ ਦੇਖਣਗੇ ਨਾ, ਜਿਹੜਾ ਇੰਪਲੀਮੈਂਟ ਬਾਈ ਲਵੇ ਵਿਕਾਊ ਆ, ਉਹਨੂੰ ਵੇਖ ਕੇ ਉਹਨਾਂ ਦੀ ਵੀ ਰੂਹ ਖੁਸ਼ ਹੋ ਜਾਣੀ ਹੈ। ਪਿੰਡ ਆਕਲੀਆ ਕਲਾਂ, ਡਿਸਟ੍ਰਿਕਟ ਬਠਿੰਡਾ ਤੇ ਫਰੀਦਕੋਟ ਦੇ ਬਿਲਕੁਲ ਲਾਸਟ ਪਿੰਡ ਦੇ ਨਾਲ ਲੱਗ ਜਾਂਦਾ, ਯਾਨੀ ਕਿ ਬਾਰਡਰ ਤੇ ਪਿੰਡ। ਆਪਾਂ ਸਾਰੀ ਜਾਣਕਾਰੀ ਬਾਈ ਹੋਰਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਵੀਰੇ, ਤੁਹਾਡੇ ਨਾਮ ਪਹਿਲਾਂ ਕੀ ਹੈ ਦੱਸਿਓ ਮੈਨੂੰ?
ਰਣਜੀਤ ਸਿੰਘ।
ਨਾਮ ਤੁਹਾਡਾ ਹੈਗਾ ਰਣਜੀਤ ਸਿੰਘ, ਤੇ ਬਾਈ ਪਿੰਡ ਹੈਗਾ ਆਕਲੀਆ ਕਲਾਂ, ਡਿਸਟ੍ਰਿਕਟ ਬਠਿੰਡੇ ਦਾ ਪਿੰਡ ਹੈ।
ਹਾਂਜੀ।
ਤੁਹਾਡੇ ਵਾਹਣ ਆ ਕੇ ਫਰੀਦਕੋਟ ਚ ਹੈ?
ਹਾਂ, ਫਰੀਦਕੋਟ ਦੇ ਨਾਲ ਆ ਗਈ ਆਪਣੇ ਹੁਣ।
ਇੱਥੋਂ ਬਠਿੰਡਾ ਕਿੰਨੀ ਦੂਰ ਆਪਣੇ ਪਿੰਡੋਂ?
ਆਪਣੇ ਪਿੰਡ 22 ਕਿਲੋਮੀਟਰ ਹੈ।
22 ਕਿਲੋਮੀਟਰ, ਓਕੇ। ਤੇ ਬਾਈ ਹੁਣ ਜਿਹੜੀ ਚੀਜ਼ ਆਪਣੇ ਘਰੇ ਵਿਕਾਊ ਖੜੀ ਆਪਾਂ ਦਿਖਾ ਦਈਏ?
ਦਿਖਾ ਦਿਓ ਜੀ।
ਧਰਮੇ ਮਾਰੀ ਕੈਮਰਾ, ਉਹ ਖੜਾ ਸਾਹਮਣੇ ਸਪੈਸ਼ਲ ਐਡੀਸ਼ਨ 3630 ਟਰੈਕਟਰ ਵਿਕਾਊ ਆ ਬਾਈ ਲਵੇ। ਬਾਈ ਮੈਨੂੰ ਇਹ ਦੱਸਿਓ ਧਰਮੇ, ਪਹਿਲਾਂ ਤਾਂ ਐ ਕਰ, ਆਪਾਂ ਮਾਡਲ ਵੀ ਬਾਈ ਨੂੰ ਬਾਅਦ ਚ ਪੁੱਛਦੇ ਆ। ਚਾਰੇ ਪਾਸੇ ਨਾ ਗੇੜਾ ਦੇ ਕੇ ਆ, ਇੱਥੋਂ ਲੱਗ ਜਾ ਵੀ ਕੀ ਗੱਲਬਾਤ ਹੈ, ਕਿੰਨੇ ਕੁ ਸੱਜਣ ਜੱਜ ਕਰਦੇ ਆ ਵੀ ਕਿੰਨਾ ਮਾਡਲ ਹੋ ਸਕਦਾ ਹੈ ਨਾ। ਕੰਡੀਸ਼ਨ ਦੇਖ ਕੇ ਕਈ ਸੱਜਣਾਂ ਦੇ ਨਾ ਮਨ ਦੇ ਵਿੱਚ ਸਵਾਲ ਉੱਠਦੇ ਹੋਣਗੇ ਵੀ ਇਹਨੂੰ ਕਿੰਨਾ ਮਾਡਲ ਕਹੀਏ। ਦਿਖਾ ਕੇ ਰਾ ਚੰਗੀ ਤਰ੍ਹਾਂ, ਫਿਰ ਉਹ ਤੋਂ ਬਾਅਦ ਨਾ ਆਪਾਂ ਸਾਰੀ ਜਾਣਕਾਰੀ ਲੈ ਲੈਂਦੇ ਆ। ਨਾਮ ਬਾਈ ਦਾ ਰਣਜੀਤ ਆ ਤੇ ਪਿੰਡ ਆਕਲੀਆ ਕਲਾਂ। ਤੇ ਬਾਈ ਰਣਜੀਤ ਮੈਨੂੰ ਇਹ ਦੱਸ, ਤੁਸੀਂ ਇਹ ਟਰੈਕਟਰ ਨਵਾਂ ਹੀ ਕਢਵਾਇਆ ਸੀ ਜਾਂ ਚੱਲਦਾ ਲੈਤਾ ਸੀ?
ਨਵਾਂ ਕਢਾਇਆ ਸੀ ਆਪਾਂ ਜੀ।
ਨਵਾਂ ਕਢਵਾਇਆ ਸੀ। ਇਹ ਕਹਿ ਸਕਦੇ ਆ ਪੰਜਾਬ ਦਾ ਨੰਬਰ ਹੈ, ਪਹਿਲੀ ਪਾਰਟੀ ਦੇ ਨਾਮ ਹੈ, ਹਨਾ?
ਪਹਿਲੀ ਪਾਰਟੀ ਨਾਲ।
ਤੇ ਬਈ ਇਹ ਟਰੈਕਟਰ ਅੱਜ ਤੱਕ ਕਿੰਨਾ ਕੁ ਚੱਲ ਗਿਆ?
ਇਹ 800 ਲੱਗ ਚੱਲਿਆ ਜੀ, 60 ਘੰਟੇ।
860 ਘੰਟੇ। ਮਿੱਤਰੋ, 860 ਘੰਟੇ ਚੱਲਿਆ ਹੋਇਆ ਧਰਮੇ। ਉਰੇ ਆ, ਤੁਹਾਨੂੰ ਮੈਂ ਪਹਿਲਾਂ ਟਾਇਰ ਚੈੱਕ ਕਰਵਾਉਣਾ। ਆ ਜਿਹੜਾ ਟਾਇਰਾਂ ਦੇ ਉੱਪਰ MRF ਲਿਖਿਆ ਹੋਇਆ ਨਾ, ਇਹ ਓਰੀਜਨਲ ਆ ਬਈ, ਕੰਪਨੀ ਦੇ ਟਾਇਰ ਨੇ। 860 ਘੰਟੇ ਚੱਲਿਆ। ਤੇ ਟਾਇਰ ਕੰਡੀਸ਼ਨ ਮਗਰਲੇ ਪਾਸੇ ਵੀ ਦਿਖਾ ਦੇ, ਲੈ ਕਰਵਾ ਕਰਾਂ ਚੈੱਕ। 90 ਪੈਸੇ ਕੰਡੀਸ਼ਨ ਟਾਇਰਾਂ ਦੀ ਵੀ ਪਈ ਹੈ। ਉਹ ਤੋਂ ਬਾਅਦ ਬਈ ਕੰਡੀਸ਼ਨ ਤਾਂ ਤੇ ਸਾਰੀ ਓਰੀਜਨਲ ਹੈ, ਹਨਾ?
ਹਾਂ ਜੀ।
ਸਾਫ ਇਹ ਤਾਂ ਮਿੱਤਰੋ ਇੰਨਾ ਕਿਉਂਕਿ ਅਸੀਂ ਨਾ ਅੰਦਰੋਂ ਅਸੀਂ ਕਢਵਾਇਆ, ਬਾਈ ਉਰੇ ਨੂੰ ਢੱਕ ਕੇ ਖੜਾਈ ਖੜੇ ਸੀਗੇ। ਮੈਂ ਕਈ ਵਾਰ ਇੱਕ ਲਾਈਨ ਬੋਲਦਾ ਹੁੰਨਾ ਵੀ ਕੱਪੜੇ ਦੇ ਨਾਲ ਢੱਕ ਢੱਕ ਰੱਖਦੇ ਦੂਰ ਝਰੀਟਾਂ ਤੋਂ, ਹਾਲੇ ਤੱਕ ਲਿਫਾਫੇ ਵੀ ਨਹੀਂ ਉਤਰੇ ਸੀਟਾਂ ਤੋਂ। ਸੀਟਾਂ ਤੋਂ ਲਿਫਾਫੇ ਦੀ ਮੈਂ ਤਾਂ ਜ਼ਿਕਰ ਕਰਦਾ ਧਰਮੇ, ਜਿਹੜਾ ਲਿਫਾਫਾ ਸੀਟਾਂ ਤੇ ਚੜ੍ਹ ਕੇ ਆਉਂਦਾ ਹੁੰਦਾ ਨਾ ਬਈ, ਹਾਲੇ ਤੱਕ ਵੀ ਨਹੀਂ ਉਤਰਿਆ ਹੋਇਆ। ਦੇਖੀ, ਆਹ ਦੇਖੋ, ਉਦਾਂ ਹੀ ਬਾਈ ਉਹਨਾਂ ਦਾ ਉੱਪਰੋਂ ਪਾਟਿਆ ਹੋਇਆ, ਹਾਲੇ ਤੱਕ ਲਿਫਾਫਾ ਵੀ ਨਾਲ ਹੀ ਲਟਕੀ ਜਾਂਦਾ। ਤੇ ਬਾਈ ਪੰਜਾਬ ਨੰਬਰ ਆ, ਪਹਿਲੀ ਪਾਰਟੀ ਦੇ ਨਾਮ, 860 ਘੰਟੇ ਚੱਲਿਆ ਹੋਇਆ। ਇਹਨੂੰ ਬਈ ਕਿੰਨੇ ਕੁ ਕਿੱਲਿਆਂ ਦੀ ਖੇਤੀ ਇਹਦੇ ਨਾਲ ਕਰਦੇ ਹੋ ਤੁਸੀਂ, ਮੈਨੂੰ ਐ ਦੱਸਿਓ।
ਇਹ ਨਾ ਦੋ ਟਰੈਕਟਰਾਂ ਨਾਲ ਕਰਦੇ ਆ ਜੀ ਆਪਾਂ, 50 ਕਿੱਲੇ ਵਾਹੀ ਕਰਦੇ ਹਾਂ।
ਅੱਛਾ, ਦੋ ਟਰੈਕਟਰ ਨੇ, 50 ਕਿੱਲਿਆਂ ਦੀ ਖੇਤੀ ਕਰਦੇ ਹੋ। ਦੂਜਾ ਟਰੈਕਟਰ ਕਿਹੜਾ ਹੈਗਾ?
3630 ਹੈ ਜੀ।
ਅੱਛਾ, ਉਹ ਵੀ 3630 ਹੈ।
ਹਾਂਜੀ।
ਤੁਹਾਡਾ ਮੋਹ ਕਿਵੇਂ ਪਿਆ ਹੋਇਆ 3630 ਨਾਲ, ਪਹਿਲਾਂ ਇਹ ਦੱਸੋ ਵੀ ਇਹ ਪਹਿਲਾਂ ਤੁਸੀਂ ਨਿਊ ਹਾਲੈਂਡ ਵਰਤਦੇ ਹੋ?
ਹਾਂ ਜੀ, ਪਹਿਲੇ ਤੋਂ ਹੀ।
ਪਹਿਲਾਂ ਤੁਸੀਂ ਟਰੈਕਟਰ ਵਰਤਦੇ ਹੋ, ਓਕੇ। ਤੇ ਬਈ ਗੱਲ ਇਹ ਹੈ ਧਰਮੇ, ਇੱਥੋਂ ਲੱਗ ਬੰਪਰ ਤੋਂ ਸਾਰਾ ਟਰੈਕਟਰ ਸੀਲਡ, 860 ਘੰਟੇ ਚੱਲਿਆ ਹੋਇਆ। ਕੱਲੀ ਕੱਲੀ ਚੀਜ਼ ਦਿਖਾ ਦੇ। ਜਿਹੜੇ ਸੱਜਣ 2 400 1000 ਕਿਲੋਮੀਟਰ ਤੋਂ ਬੈਠੇ ਆਪਣੀ ਵੀਡੀਓ ਨੂੰ ਵੇਖਦੇ ਆ ਨਾ, ਉਹਨਾਂ ਨੂੰ ਉਰੇ ਆਉਣ ਤੋਂ ਪਹਿਲਾਂ ਹੀ ਪਤਾ ਲੱਗ ਜੇ ਵੀ ਟਰੈਕਟਰ ਵਾਕਈ ਕਿੰਨੀ ਸਫਾਈ ਦੇ ਵਿੱਚ ਹੈ, ਹਨਾ? ਆ ਸਾਰਾ ਕੰਡੀਸ਼ਨ ਦਾ ਦਿਖਾ ਬਈ, ਸ਼ੋਅ ਦਾ ਦਿਖਾ ਦੇ, ਹਨਾ? ਤੇ 3 ਸਪੀਡ ਦੇ ਵਿੱਚ ਹੈ, ਯੂਜੀ ਗੇਅਰ ਦੇ ਵਿੱਚ ਹੈ। ਤੇ ਮਾਡਲ ਵੀਰੇ ਕਿੰਨਾ ਇਹ?
ਮਾਡਲ 24 ਜੀ।
2024 ਮਾਡਲ ਹੈ ਧਰਮੇ। ਇਧਰਲੇ ਪਾਸੇ ਆ ਆ ਨਾ ਬਈ, ਇਹਦੀ ਸ਼ੋਅ ਖੋਲਿਓ, ਆ ਵਿੱਚੋਂ ਵੀ ਕੰਡੀਸ਼ਨ ਚੈੱਕ ਕਰਵਾ ਦਿੰਦੇ ਆ। ਵੱਡੀ ਗੱਲ ਇਹ ਹੈ ਧਰਮੇ, ਜੇ ਇਹਦੇ ਉੱਪਰ ਮਾਰਤੀ ਹੁੰਦੀ ਹੈ ਪਾਲਸਾਂ, ਫਿਰ ਚਾਹੇ ਇਹਨੂੰ 26 ਮਾਡਲ ਕਹਤਾ ਹੁੰਦਾ ਤਾਂ ਵੀ ਜੱਜ ਨਹੀਂ ਤੀ ਕਿਸੇ ਨੂੰ ਹੋਣਾ।
24 ਹੈ ਨਾ।
ਬਾਈ ਵੀਰੇ ਇਹਨਾਂ ਨਾ ਧੋਤਾ ਵੀ ਨਹੀਂ ਹੋਇਆ ਟਰੈਕਟਰ, ਧੋਤਾ ਵੀ ਨਹੀਂ, ਜਿੱਦਾਂ ਅੰਦਰ ਖੜਾ ਸੀ ਨਾ ਉਦਾਂ ਹੀ ਆ। ਦੇਖ ਲੈ, ਕੋਈ ਹੈਗਾ ਟਾਇਰਾਂ ਤੇ ਮਾਰਿਆ ਹੋਇਆ ਡੀਜ਼ਲ, ਜਿਵੇਂ ਆਮ ਲਿਸ਼ਕਾਏ ਖੜੇ ਹੁੰਦੇ ਨੇ, ਮਾਰੀ ਹੋਈ ਆ ਕੋਈ ਵੈਕਸ ਪੋਲ ਦੀ ਸੀਸੀ? ਆ ਜਿੰਨਾ ਹੁਸਨ ਆ ਨਾ, ਇਹ ਓਰੀਜਨਲ ਆ ਬਾਈ। ਬਾਈ ਦੀ ਸ਼ੋਅ ਖੋਲਿਓ ਰਣਜੀਤ। ਮੈਂ ਕਹਿੰਦਾ ਸ਼ੋਅ ਵੀ ਅੱਜ ਦੀ ਪਹਿਲੀ ਵਾਰ ਖੋਲਦੇ ਹੋਵੋਗੇ ਜੀ, ਕਦੇ ਖੋਲੀ ਨਹੀਂ ਹੋਣੀ।
ਹਾਂ ਜੀ।
ਧਰਮੇ ਦੇਖੋ ਓਏ, ਤਾਂ ਹੀ ਇੰਨੀ ਟਾਈਟ ਹੈ। ਆ ਦਿਖਾ ਸਟicker ਦਿਖਾ ਦੇ ਕਰਾਂ, ਇਧਰਲੇ ਪਾਸੇ ਵੀ ਆ ਜਾ, ਕਰਵਾਈ ਚੈੱਕ ਅੰਦਰੋਂ ਦੇਖ, ਹਾਂ ਕਰਵਾ ਕਰਾਂ ਚੈੱਕ, ਕਰਵਾ ਕਰਾਂ ਚੈੱਕ। ਤੇ ਆਹ ਕਰਵਾ ਕਰਾਂ ਚੈੱਕ। ਆਹ ਤਾਂ ਕੱਪੜਾ ਜਿਹਾ ਹੁੰਦਾ ਦੇਖ, ਉਹ ਵੀ ਹਲੇ ਉਮੀਦ ਤੱਕ ਖੜਾ ਹੈ। ਦਿਖਾ ਕਰਾਂ ਵੀ ਜਮਾਂ ਹੀ ਨਵਾਂ ਟਰੈਕਟਰ ਹੈ। ਉਰੇ ਹੀ ਵੀਰੇ, ਇੱਧਰ ਦੀ ਭੱਠੀ ਵੀ ਚੈੱਕ ਕਰਵਾ ਦਿਓ।
ਪਿਆ ਨਾ ਜਮਾ ਨਵਾਂ ਸ਼ੋਰੂਮ ਕੰਡੀਸ਼ਨ ਟਰੈਕਟਰ। ਤੇ ਗੱਲ ਇਹ ਹੈ, ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ ਤੁਹਾਨੂੰ ਪਿੰਡ ਵੀ ਦੱਸ ਦਾਂਗੇ ਪਿੰਡ ਕਿੱਥੇ ਜੇ ਪੈ ਜਾਂਦਾ। ਬਈ ਇਹਨੂੰ ਕਰਿਓ ਬੰਦ। 101% ਟਰੈਕਟਰ ਦੀ ਗਾਰੰਟੀ ਹੈ, ਕੋਈ ਵੀ ਸੱਜਣ ਖਰੀਦਣਾ ਚਾਹੁੰਦਾ। ਧਰਮੇ ਇਧਰਲੇ ਪਾਸੇ ਵੀ ਆ ਜਾ, ਆ ਸਾਰੇ ਚੈੱਕ ਕਰਵਾਈ। ਹਾਲੇ ਤੱਕ ਨਾ ਜਿਵੇਂ ਕਹਿੰਦੀ ਰੰਗ ਵੀ ਨਹੀਂ ਲੱਥਿਆ ਹੋਇਆ, ਆ ਬ੍ਰੇਕਾਂ ਤੋਂ ਰੰਗ ਵੀ ਨਹੀਂ ਲੱਥਿਆ ਹੋਇਆ। ਆ ਪੈਡਲ ਪੂਡਲ ਦਿਖਾ ਦੇ ਲੈ। ਉਹ ਤੋਂ ਬਾਅਦ ਡੈਕ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਹੈ ਤੇ ਆ ਮਗਰਾੜ ਵੀ ਦਿਖਾ ਦੇ ਬਈ। ਸਕ੍ਰੈਚ ਵੀ ਨਹੀਂ ਬਾਈ ਉਹਨਾਂ ਨੇ ਪੈਣ ਦਿੱਤਾ ਸਕ੍ਰੈਚ। ਆ ਦਿਖਾਈ ਲੈ, ਰਿਮ ਚੈੱਕ ਕਰਵਾ। ਇੱਧਰ ਵੀ ਆ ਜਾ ਕਰਾਂ ਧਰਮੇ, ਆ ਇੱਧਰੋਂ ਦਿਖਾ, ਇੱਧਰੋਂ ਤਾਂ ਦੀਂਦੇ ਨੇ ਨਾ ਲਿਫਾਫੇ ਚੰਗੀ ਤਰ੍ਹਾਂ। ਉਹ ਕਰਵਾ ਚੈੱਕ। ਆ ਦੇਖ, ਆ ਦੇਖ, ਆ ਡਿਸਟ੍ਰੀਬਿਊਟਰਾਂ ਦੇ ਉੱਪਰ ਵੀ ਹਲੇ ਤੱਕ ਉਦਾਂ ਹੀ ਜਿਹੜਾ ਲੱਗ ਕੇ ਆਉਂਦਾ ਹੁੰਦਾ ਸਟਿੱਕਰ। ਹੁੱਕ ਚੈੱਕ ਕਰਵਾ, ਆਹ ਦਿਖਾ ਲੈ। ਦੇਖ ਸਟਿੱਕਰ ਕੱਲੇ ਕੱਲੇ ਲੱਗੇ ਹੋਏ, 6 ਸਾਲ ਦੀ ਵਾਰੰਟੀ ਹੈ। ਆ ਡਰਾਈਵਰ ਚੈੱਕ ਕਰਵਾ ਦੇ, ਯਾਨੀ ਕਿ ਕੋਈ ਤੱਥ ਨਹੀਂ ਯਾਰ ਟਰੈਕਟਰ ਦੇ ਵਿੱਚ। ਇਧਰਲੇ ਪਾਸੇ ਵੀ ਆ ਜਾ ਹੁਣ। 860 ਘੰਟੇ ਜੇ ਚੱਲਿਆ ਤਾਂ ਵਾਕਈ ਚੱਲਿਆ ਹੋਇਆ ਹੈ। ਕੱਲਾ ਕੱਲਾ ਸਟਿੱਕਰ, ਕੱਲਾ ਕੱਲਾ ਮਾਰਕਾ ਕੰਪਨੀ ਦਾ ਹਾਲੇ ਤੱਕ ਉਸੇ ਤਰ੍ਹਾਂ ਖੜਾ। ਬਈ ਮੈਨੂੰ ਇਹ ਦੱਸਿਓ ਰਣਜੀਤ, 24 ਮਾਡਲ ਹੈ।
ਹਾਂਜੀ ਹਾਂਜੀ
ਧਰਮੇ ਹਜ ਮੀਟਰ ਵੀ ਚੈੱਕ ਕਰਵਾ ਬਈ, ਇਹਦਾ ਮੀਟਰ ਕਰਿਓ ਆਉਣ।
898।
898। ਲੈ ਮਿੱਤਰੋ, 898 ਚੱਲਿਆ ਹੋਇਆ ਘੰਟੇ। ਬਈ ਐਂ ਕਰੀ ਰਣਜੀਤ, ਇਹਨੂੰ ਸਟਾਰਟ ਕਰ, ਆਪਾਂ ਇਹਦੀ ਬੜਕ ਦੇਖਣੀ ਹੈ ਟਰੈਕਟਰ ਦੀ ਵੀ ਕੀ ਕਹਿੰਦਾ। ਲੈ ਮਿੱਤਰੋ ਧਿਆਨ ਰੱਖਿਓ ਕਰਾ ਸਲੈਂਸਰ ਕਹਿੰਦੀ ਧੂੰਆਂ ਵੀ ਨਹੀਂ ਦਿਖਾਉਂਦਾ ਟਰੈਕਟਰ। ਦਿਓ ਬਈ ਰੇਸ, ਰੇਸ ਹੋਰ ਦਿਓ, ਰੇਸ ਦੁਬਾਰੇ, ਰੇਸ ਦਿਓ, ਰੇਸ ਕਰ ਦਿਓ ਬੰਦ, ਕਰ ਦਿਓ ਬੰਦ। ਮਾਡਲ 24 ਹੈ, 898 ਘੰਟੇ ਚੱਲਿਆ ਹੋਇਆ।
ਹਾਂਜੀ।
ਧਰਮੇ ਨਾਲ ਦੇ ਟਾਇਰ ਨੇ, ਟਾਇਰਾਂ ਤੇ ਹਾਲੇ ਮੂਹਰਲਿਆਂ ਤੇ ਤਾਂ ਮਾਰਕਾ ਵੀ ਉਮੀ ਖੜਾ, ਆਪਾਂ ਦੁਬਾਰੇ ਦੱਸ ਦਿੰਨੇ ਆ। ਕੰਡੀਸ਼ਨ ਦਾ ਸਾਰਾ ਓਰੀਜਨਲ ਹੈ, ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦਾ ਨਾਮ ਆ ਬਾਈ।
ਹਾਂਜੀ।
ਬਾਈ ਮੈਨੂੰ ਇਹ ਦੱਸ, ਇਹ ਟਰੈਕਟਰ ਦੀ ਡਿਮਾਂਡ ਤੁਸੀਂ ਨੇ ਕੀ ਰੱਖੀ ਹੈ, ਕਿੰਨੇ ਦਾ ਆਪਾਂ ਦੇਣਾ?
ਇਹਦਾ ਜੀ 8 ਲੱਖ ਰੁਪਏ 60,000 ਰੁਪਏ, 8,60,000 ਰੁਪਏ, 60,000 ਰੁਪਏ।
8 ਲੱਖ ਤੇ 60,000 ਰੁਪਏ ਆਪਾਂ ਮੰਗਦੇ ਆ 24 ਮਾਡਲ ਦਾ।
ਹਾਂ ਹਾਂਜੀ ਹਾਂਜੀ।
ਜੇ ਕੋਈ ਸੱਜਣ ਚੱਲ ਕੇ ਆਇਆ ਉਹਦਾ ਮਾਨਤਾਨ ਹੋ ਜਾਊਗਾ?
ਹਾਂ, ਕਰਾਂਗੇ ਜੀ।
ਬਣ ਗਈ ਗੱਲ ਮਿੱਤਰੋ, ਮਾਨਤਾਨ ਤੁਹਾਡਾ ਹੋ ਜਾਊਗਾ। ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ, ਪਿੰਡ ਬਈ ਹੈਗਾ ਇਹ ਆਕਲੀਆਂ ਕਲਾਂ।
ਆਕਲੀਆਂ ਕਲਾਂ ਜੀ।
ਦੁਬਾਰੇ ਦੱਸਿਓ ਵੀ ਇਹ ਪਿੰਡ ਕਿੱਥੇ ਜੇ ਪੈ ਗਿਆ, ਜੇ ਕਿਸੇ ਨੇ ਬਠਿੰਡੇ ਵੱਲੋਂ ਆਉਣਾ ਹੋਇਆ ਕਿੰਨੀ ਦੂਰ ਹੈ, ਜੇ ਕਿਸੇ ਨੇ ਫਰੀਦਕੋਟ ਵੱਲੋਂ ਆਉਣਾ ਹੋਇਆ ਕਿੰਨੀ ਕੁ ਦੂਰ ਹੈ?
ਇਹ ਬਠਿੰਡੇ ਤੋਂ 22 ਕਿਲੋਮੀਟਰ ਹੈ ਜੀ।
ਬਠਿੰਡੇ ਤੋਂ 22 ਕਿਲੋਮੀਟਰ, ਜੈਤੋ ਤੋਂ 12 ਕਿਲੋਮੀਟਰ।
ਹਾਂ, ਤੇ ਜੈਤੋ ਤੋਂ 12 ਕਿਲੋਮੀਟਰ ਹੈ ਜੀ। ਹਾਂਜੀ।
ਨੇੜੇ ਤੁਹਾਡੇ ਕਿਹੜੇ ਕਿਹੜੇ ਪਿੰਡ ਪੈ ਗਏ?
ਆਪਣੇ ਨੇੜੇ ਚੰਦਭਾਣਾ ਜਿਵੇਂ ਨਾਲ ਆ ਤੇ ਹਾਂਜੀ, ਤੇ ਜੇ ਆ ਗੋਨਿਆਣਾ ਮੰਡੀ ਲੱਗਦੀ ਆਪਣੀ।
ਚੰਦਭਾਨ ਮਸ਼ਹੂਰ ਹੈ, ਹਾਂਜੀ, ਬਸ ਗੋਨਿਆਣ ਵੀ ਮਸ਼ਹੂਰ ਹੈ, ਹਨਾ। ਤੇ ਬਈ ਆਪਣਾ ਮੋਬਾਈਲ ਨੰਬਰ ਦੱਸਿਓ
94655 ਜੀ 03396,
ਜੀ। 94655 0 03396।
03396 96।
ਨੰਬਰ ਮਿੱਤਰੋ ਆਪਾਂ ਕੈਪਸ਼ਨ ਦੇ ਵਿੱਚ ਬਾਈ ਦਾ ਲਿਖਤਾ। ਕੋਈ ਵੀ ਸੱਜਣ ਆ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਦਾ ਮਾਲਕ ਬਣਨਾ ਚਾਹੁੰਦਾ ਨਾ, ਫਟਾਫਟ ਪਿੰਡ ਆਕਲੀਆ ਕਲਾਂ, ਜ਼ਿਲ੍ਹਾ ਬਠਿੰਡਾ ਦੇ ਵਿੱਚ ਆਜੋ। ਗਾਰੰਟੀ 101% ਆ ਟਰੈਕਟਰ ਦੀ।